ਮੇਰੇ ਵੀਰੋ ਤੇ ਭਰਾਵੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਗੁਰੂ ਬਾਰੇ ਗੱਲ ਸੁਣਾਉਣ ਲੱਗੀ ਆਂ, ਕਹਾਣੀ ਸੁਣਾਉਣ ਲੱਗੀ ਆਂ ਕਿ ਗੁਰੂਆਂ ਦੀਆਂ ਗੱਲਾਂ ਵੀ ਸੁਣਨੀਆਂ ਚਾਹੀਦੀਆਂ ਨੇ। ਜੋ ਗੁਰੂਆਂ ਨੇ ਸਾਡੇ ਬਾਰੇ ਕੀਤਾ ਵਾ, ਜੋ ਕਰ ਗਏ ਨੇ ਉਹ, ਠੀਕ ਐ, ਉਹਨਾਂ ਕਿੰਨਾ ਕੁਛ ਸਾਡੇ ਮਾਰਿਆ ਵਾਰਿਆ ਤੇ ਫੇਰ ਅਸੀਂ ਸਿੱਖੀ ਧਰਮ ਲਿਆ ਸਾਂ। ਗੁਰੂ ਤੇਗ ਬਹਾਦਰ ਜਿਹੜੇ ਸਨ ਨਾ, ਗੁਰੂ ਤੇਗ ਬਹਾਦਰ ਜੀ ਜਿਹੜੇ ਹਨ, ਉਹ ਦਿੱਲੀ ਨੂੰ ਗਏ। ਉਹ ਦਿੱਲੀ ਨੂੰ ਗਏ ਤੇ ਉਹਨਾਂ ਨੇ ਜਾ ਕੇ ਕਿਹਾ ਔਰੰਗਜ਼ੇਬ ਨੂੰ ਭਈ ਮੈਂ ਤੁਹਾਡੇ ਨਾਲ ਚਰਚਾ ਕਰਨ ਆਇਆ, ਮੈਂ ਤੁਹਾਡੇ ਨਾਲ ਚਰਚਾ ਕਰਨ ਆਇਆ, ਤੁਸੀਂ ਇਹਨਾਂ ਹਿੰਦੂਆਂ ਨੂੰ ਕਿਉਂ ਤੰਗ ਕਰਨ ਡਏ ਹੋ? ਇਹਨਾਂ ਨੂੰ ਕਿਉਂ ਤੰਗ ਕਰਨ ਡਏ ਹੋ? ਉਹ ਔਰੰਗਜ਼ੇਬ ਆਂਹਦਾ ਅੱਗੋਂ ਭਈ ਜੇ ਤੇ ਇਹ ਰਹਿਣਗੇ ਹਿੰਦੂ ਬਣ ਕੇ, ਤੇ ਫੇਰ ਤੇ ਮੈਂ ਇਹਨਾਂ ਨੂੰ ਤੰਗ ਕਰਨਾ, ਫੇਰ ਤੇ ਮੈਂ ਇਹਨਾਂ ਨੂੰ ਮਾਰਨਾ ਵਾ, ਫੇਰ ਤੇ ਮੈਂ ਮਾਰ ਦੇਣਾ ਇਹਨਾਂ ਨੂੰ। ਤੇ ਜੇ ਇਹ ਮੇਰੀ ਮੰਨਣਗੇ, ਮੁਸਲਮਾਨ ਬਣ ਜਾਣਗੇ, ਤੇ ਫੇਰ ਨਹੀਂ ਮੈਂ ਮਾਰਦਾ, ਫੇਰ ਇਹ ਜੀ- ਜਿਉਂਦੇ ਹੀ ਰਹਿਣਗੇ, ਮੇਰੀ ਮੰਨਣਗੇ। ਗੁਰੂ ਸਾਹਿਬ ਅੱਗੋਂ ਕਹਿਣ ਲੱਗੇ, ਗੁਰੂ ਤੇਗ ਬਹਾਦਰ ਅੱਗੋਂ ਕਹਿਣ ਲੱਗੇ ਔਰੰਗਜ਼ੇਬ ਨੂੰ ਬਈ ਮੁਸਲਮਾਨ ਤੇ ਇਹਨਾਂ ਨੇ ਨਹੀਂ ਬਣਨਾ, ਮੁਸਲਮਾਨ ਇਹਨਾਂ ਨਹੀਂ ਬਣਨਾ, ਤੇ ਤੂੰ ਵੀ ਹਿੰਦੂ ਨਹੀਂ ਬਣਨਾ, ਹਿੰਦੂ ਤੂੰ ਵੀ ਨਹੀਂ ਬਣਨਾ, ਤੇ ਜਿੱਥੇ ਜਿੱਥੇ ਟਿਕੇ ਨੇ ਇਹਨਾਂ ਨੂੰ ਟਿਕੇ ਰਹਿਣ ਦੇ, ਨਾ ਵਿਘਨ ਪਾ ਇਹਨਾਂ ਦੇ ਵਿੱਚ ਕੋਈ ਗੱਲ ਦਾ, ਇਹਨਾਂ ਨੂੰ ਰਹਿਣ ਦੇ ਜਿਸ ਤਰ੍ਹਾਂ ਹੈ ਨੇ। ਉਹ ਅੱਗੋਂ ਕਹਿਣ ਲੱਗਾ, ਉਹ ਬੜਾ ਅੱਗੋਂ ਔਖਾ ਹੋਇਆ ਔਰੰਗਜ਼ੇਬ, ਆਂਦਾ ਤੂੰ ਵੀ ਇੱਕ ਹਿੰਦੂਆਂ ਦੇ ਨਾਲ ਮੀਟਿੰਗ ਕੀਤੀ ਸੀ, ਚਰਚਾ ਕੀਤੀ ਬਹਿ ਕੇ ਤੁਹਾਂ, ਇੱਕ ਹਿੰਦੂ ਸੋਲਾਂ ਹਿੰਦੂ ਸਿੱਖ ਹਨ ਜਿਹੜੇ ਸਿੱਖਾਂ ਨੇ, ਸੋਲਾਂ ਹਿੰਦੂ ਸਿੱਖਾਂ ਨੇ ਘਰ ਜਿਹੜੇ ਤੇਰੇ ਨਾਲ ਜੁੜੇ ਨੇ, ਉਹਨਾਂ ਨੇ ਇੱਕ ਚਿੱਠੀ ਆ ਲਿਖੀ ਹੈ ਤੇ ਸਾਈਨ ਕੀਤੇ ਨੇ ਚਿੱਠੀ ਤੇ, ਤੇ ਉਹਨਾਂ ਇਹ ਗੱਲ ਲਿਖੀ ਹੈ ਵੀ ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜਾਏ ਜਾਂ ਬਣਾ ਦੋ ਉਹਨੂੰ, ਤੇ ਅਸੀਂ ਆਪਣੇ ਆਪ ਸਾਰੇ ਹਿੰਦੂ ਜਿਹੜੇ ਆ ਅਸੀਂ ਮੁਸਲਮਾਨ ਬਣ ਜਾਵਾਂਗੇ। ਅਸੀਂ ਸਾਰੇ ਮੁਸਲਮ ਹਿੰਦੂ ਜਿੰਨੇ ਆ ਨਾ, ਅਸੀਂ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ ਜੇ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲੋਗੇ ਤੇ। ਉਹਨੇ ਚਿੱਠੀ ਔਰੰਗਜ਼ੇਬ ਨੇ ਜਿਹੜੀ ਹੈ ਉਹ ਗੁਰੂ ਤੇਗ ਬਹਾਦਰ ਦੇ ਅੱਗੇ ਧਰ ਦਿੱਤੀ, ਭਈ ਲੈ ਪੜ੍ਹ ਲੈ, ਸੋਲਾਂ ਜਣਿਆਂ ਨੇ ਉੱਤੇ ਸਾਈਨ ਕੀਤੇ ਨੇ ਜਿਹੜੇ ਤੇਰੇ ਨਾਲ ਦੇ ਨੇ।
ਸੋਲਾਂ جیہڑے جیہڑے ہن۔ اوہنے جدوں چٹھی پڑھی، اوہنے ਗੁਰੂ ਤੇਗ ਬਹਾਦਰ ਨੇ ਚਿੱਠੀ ਪੜ੍ਹੀ, ਪੜ੍ਹ ਕੇ ਤੇ ਉਹ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਹੀ ਮੁਸਲਮਾਨ ਬਣਾ ਕੇ ਵੇਖ ਲਓ ਹੁਣ, ਕੋਈ ਗੱਲ ਨਹੀਂ। ਉਹਨਾਂ ਆਖਿਆ ਵੀ ਸਜ਼ਾ ਦਿੱਤੀ ਜਾਏਗੀ ਤੈਨੂੰ, ਤੈਨੂੰ ਸਜ਼ਾ ਦਿੱਤੀ ਜਾਏਗੀ। ਆਂਹਦਾ, ਹੁਣ ਤੁਸੀਂ ਜੋ ਕਰਨਾ ਕਰ ਲਓ ਫਿਰ। ਉਹਨੇ ਔਰੰਗਜ਼ੇਬ ਨੇ ਆਖਿਆ, ਤੇਰੀ ਤੇ ਅਸੀਂ ਇੱਕ ਨਹੀਂ ਹੁਣ ਮੰਨਣੀ, ਤੇਰੀ ਇੱਕ ਨਹੀਂ ਮੰਨਣੀ ਹੁਣ। ਆਹ ਉਹਨੇ ਗੁਰੂ ਸਾਹਿਬ ਨੇ ਕਿਹਾ ਵੀ ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਕਰ ਲਓ ਹੁਣ। ਉਹਨੇ ਕੀਤਾ ਬਈ ਮਤੀ ਦਾਸ ਜਿਹੜਾ ਸੀ ਨਾ, ਮਤੀ ਦਾਸ, ਉਹਨੂੰ ਉਹਨਾਂ ਨੇ ਬੰਨ੍ਹ ਕੇ ਲੱਕੜਾਂ ਨਾਲ, ਫੱਟਿਆਂ ਨਾਲ ਤੇ ਆਰੇ ਨਾਲ ਉਹਨਾਂ ਦੋ ਫਾੜ ਕਰਕੇ ਸ਼ਹੀਦ ਕਰ ਦਿੱਤਾ। ਉਹਨੂੰ ਉਹਨਾਂ ਨੇ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ, ਸ਼ਹੀਦ ਕਰ ਦਿੱਤਾ ਉਹਨੂੰ। ਮਤੀ ਦਾਸ ਨੂੰ ਸ਼ਹੀਦ ਕਰ ਦਿੱਤਾ ਉਹਨਾਂ ਨੇ। ਜਿਹੜਾ ਭਾਈ ਸੀ ਨਾ ਤੇਗਾ, ਉਹਨੂੰ ਉਹਨਾਂ ਨੇ ਊਬਲਦੇ ਪਾਣੀ 'ਚ ਬਾ- ਬਾਲ ਦਿੱਤਾ, ਉਬਲਦੇ ਪਾਣੀ ਦੇ ਵਿੱਚ। ਜਿਹੜਾ ਸਤੀ ਦਾਸ ਸੀ ਨਾ, ਭਾਈ ਸਤੀ ਦਾਸ, ਉਹਨੂੰ ਉਹਨਾਂ ਰੂੰ ਲਵੇਟ ਕੇ ਰੂੰ ਦੇ ਵਿੱਚ ਤੇ ਉਹਦਾ ਵੀ ਉਹਨੂੰ ਵੀ ਸ਼ਹੀਦ ਕਰ ਦਿੱਤਾ, ਅੱਗ ਲਾ ਕੇ ਉਹਨੂੰ ਵੀ ਸ਼ਹੀਦ ਕਰ ਦਿੱਤਾ। ਰਹਿ ਗਈ ਵਾਰੀ ਗੁਰੂ ਤੇਗ ਬਹਾਦਰ ਦੀ। ਗੁਰੂ ਤੇਗ ਬਹਾਦਰ ਦੇ ਵੱਲ ਆ ਗਏ। ਉਹਨੂੰ ਚਾਨਣੀ ਚੌਂਕ 'ਚ ਲਿਆਂਦਾ ਗਿਆ। ਚਾਨਣੀ ਚੌਂਕ 'ਚ ਗੁਰੂ ਸਾਹਿਬ ਨੂੰ ਲਿਆਂਦਾ ਗਿਆ। ਲਿਆ ਕੇ ਚਾਨਣੀ ਚੌਂਕ 'ਚ ਤੇ ਆਖਣ ਲੱਗੇ ਵੀ ਜੇ ਤੇ ਤੂੰ ਮੰਨ ਜਾਏ, ਮੁਸਲਮਾਨ ਬਣ ਜਾਏ, ਤੇ ਤੈਨੂੰ ਅਸੀਂ ਕੁਛ ਨਹੀਂ ਕਹਿੰਦੇ, ਤੇ ਨਹੀਂ ਤੇ ਫਿਰ ਤੈਨੂੰ ਅਸੀਂ ਤੇਰਾ ਸੀਸ ਅਸੀਂ ਜਿਹੜਾ ਨਾ ਅਲੱਗ ਕਰ ਦਿਆਂਗੇ ਧੜ ਤੋਂ। ਉਹ ਕਹਿਣ ਲੱਗਾ ਵੀ ਮਰਨ ਦੀ ਤੇ ਕੋਈ ਸਜ਼ਾ ਨਹੀਂ ਹੈਗੀ, ਮੌਤ ਦੀ ਤੇ ਕੋਈ ਸਜ਼ਾ ਨਹੀਂ ਹੈਗੀ। ਔਰੰਗਜ਼ੇਬ ਨੇ ਵੀ ਮਰਨਾ, ਕਾਜੀ ਨੇ ਵੀ ਮਰਨਾ ਤੇ ਜਲਾਦਾਂ ਨੇ ਵੀ ਮਰਨਾ, ਸਾਰਿਆਂ ਨੇ ਹੀ ਮਰਨਾ। ਉਹਨਾਂ ਨੇ ਇੱਕ ਸੱਦਿਆ, ਐਸਾ ਜਲਾਦ ਸੱਦਿਆ ਜਿਹਦੇ ਦਿਲ 'ਚ ਕੋਈ ਮਾਸਾ ਰਹਿਮ ਦਿਲ ਨਹੀਂ ਸੀ ਹੈਗਾ, ਜਿਹਦੇ ਦਿਲ 'ਚ ਕੋਈ ਤਰਸਦਾਰੀ ਨਹੀਂ ਸੀ ਹੈਗੀ। ਉਹਨੂੰ ਉਹਨਾਂ ਸੱਦਿਆ। ਉਹ ਆਇਆ ਉਹ ਉਹ ਆਇਆ ਤੇ ਉਹਨੇ ਆਖਿਆ ਲੱਗ ਉਹਨੇ ਖਿੱਚੀ ਜਦੋਂ ਤੇ ਤਲਵਾਰ ਖਿੱਚੀ ਉਹਨੇ ਜਦੋਂ, ਤੇ ਗੁਰੂ ਸਾਹਿਬ ਨੂੰ ਆਖਣ ਲੱਗਾ ਵੀ ਕਿਸੇ ਨਾਲ ਗੱਲ ਕਰਨੀ ਹੈ, ਕਿਸੇ ਨਾਲ ਤੂੰ ਗੱਲ ਕਰਨੀ ਹੈ?
ਤੇਗ ਬਹਾਦਰ نوں کہن لگا بئی تسیں ਕਿਸੇ ਨਾਲ ਗੱਲ ਕਰਨੀ اے ਤੇ ਕਰ ਲਓ۔ اوہنے ایس طرح ਗੁਰੂ ਸਾਹਿਬ ਨੇ ਸਾਰੇ ਜਿੰਨੇ ਖਲੋਤੇ ਸਨ ਨਾ, اوہناں ਵੱਲ ਝਾਤੀ ਮਾਰੀ ਉਹਨੇ। ਉਹਨੇ ਸਾਰਿਆਂ ਵੱਲ ਝਾਤੀ ਮਾਰੀ, ਬੜੀ ਦੁਨੀਆ ਸੀ, ਤੇ ਉਹਨੇ ਝਾਤੀ ਮਾਰੀ ਤੇ ਉਹਦੀ ਨਜ਼ਰ ਪੈ ਗਈ ਜੇਤੇ ਵੱਲ। ਉਹਦੀ ਨਜ਼ਰ ਪੈ ਗਈ ਸਿੱਖ ਜਿਹੜਾ ਭਾਈ ਜੇਤਾ ਸੀ, ਉਹਦੇ ਵੱਲ। ਉਹਦੇ ਨਾਲ ਉਹਨੇ ਨਜ਼ਰ ਨਾਲ ਨਜ਼ਰ ਮਿਲਾ ਕੇ, ਕੁਝ ਗੱਲਾਂ ਹੁੰਦੀਆਂ ਨੇ ਲਿਖ ਕੇ ਤੇ ਕੁਝ ਗੱਲਾਂ ਹੁੰਦੀਆਂ ਬੋਲ ਕੇ ਤੇ ਕੁਝ ਗੱਲਾਂ ਹੁੰਦੀਆਂ ਨੇ ਇਸ਼ਾਰਿਆਂ ਨਾਲ ਤੇ ਕੁਝ ਗੱਲਾਂ ਨਜ਼ਰ ਨਾਲ ਨਜ਼ਰ ਪਾ ਕੇ ਵੀ ਗੱਲਾਂ ਹੁੰਦੀਆਂ ਨੇ। ਉਹਨੇ ਨਜ਼ਰ ਨਾਲ ਨਜ਼ਰ ਪਾ ਕੇ ਤੇ ਫੇਰ ਉਹਨੇ ਭੌਂ ਕੇ ਇੱਧਰ ਕੀ ਆਖਿਆ ਜਲਾਦ ਨੂੰ, ਕੀ ਆਖਿਆ ਈ? ਆਂਹਦਾ, ਮੈਂ ਆਖਿਆ ਬਈ ਤੇਰਾ, ਤੂੰ ਨਹੀਂ ਮੰਨਦਾ ਤੇ ਤੇਰਾ ਸਿਰ ਹੁਣ ਆਨੰਦਪੁਰ ਨਹੀਂ ਜਾਏਗਾ, ਤੇਰਾ ਸਿਰ ਆਨੰਦਪੁਰ ਨਹੀਂ ਹੁਣ ਜਾਏਗਾ, ਮੈਂ ਇਹ ਕਿਹਾ ਤੈਨੂੰ। ਆਂਹਦਾ, ਕੋਈ ਗੱਲ ਨਹੀਂ, ਤੂੰ ਜੋ ਕਰਨਾ ਈ ਹੁਣ ਕਰ ਲੈ, ਤੇ ਮੇਰਾ ਸਿਰ ਤੇ ਆਨੰਦਪੁਰ ਸਾਹਿਬ ਜਾਣਾ ਹੀ ਜਾਣਾ, ਸਿਰ ਮੇਰਾ ਜਾਏਗਾ ਆਨੰਦਪੁਰ ਸਾਹਿਬ। ਉਹਨੇ ਆਖਿਆ, ਮੈਂ ਤਲਵਾਰ ਚੋਂ ਆਹ ਜਿਹੜੀ ਤੇਗ ਹੱਥ 'ਚ ਫੜੀ ਹੈ ਨਾ, ਤੇਗ ਬਹਾਦਰ ਨੂੰ ਆਖਣ ਲੱਗਾ, ਸੁਣ ਤੇਗ ਬਹਾਦਰ ਜੀ, ਸੁਣ ਗੱਲ, ਉਹ ਨਹੀਂ ਤੇਗ ਬਹਾਦਰ ਹੁੰਦਾ, ਤੇਗ ਬਹਾਦਰ ਉਹ ਹੁੰਦਾ ਜਿਹਦੇ ਹੱਥ 'ਚ ਤੇਗ ਹੋਵੇ। ਮੇਰੇ ਹੱਥ 'ਚ ਤੇਗ ਫੜੀ ਹੈ, ਮੈਂ ਤੇਗ ਬਹਾਦਰ ਹਾਂ। ਉਹ ਆਂਹਦਾ ਬਈ ਨਹੀਂ, ਤੇਰੀ ਤੇਗ ਮੇਰੇ ਗਰਦਨ ਤੇ ਚੱਲੇਗੀ ਤੇ ਵਾਰ ਜਿਹੜਾ ਉਹ ਔਰੰਗਜ਼ੇਬ ਤੇ ਹੋਏਗਾ, ਵਾਰ ਔਰੰਗਜ਼ੇਬ ਤੇ ਹੋਏਗਾ। ਜਿਹੜੀ ਮੇਰੀ ਖੂਨ ਦੀ ਨਦੀ ਵਗੇਗੀ ਨਾ, ਉਹਦੇ ਵਿੱਚ ਔਰੰਗਜ਼ੇਬ ਦਾ ਕੋਈ ਨਹੀਂ ਬਚੇਗਾ। ਉਹਨੇ ਸੀ ਉਹਨੇ ਸਿਰ ਉਹਨਾਂ ਨੇ ਚਾਂਦਣੀ ਚੌਂਕ 'ਚ ਸਿਰ, ਗੁਰੂ ਮਹਾਰਾਜ ਦਾ ਸਿਰ ਉਹਨਾਂ ਨੇ ਅਲੱਗ ਕਰ ਦਿੱਤਾ। ਜਦੋਂ ਸ਼ਾਮਾਂ ਪੈ ਗਈਆਂ, ਦਿਨ ਡੁੱਬਣ ਤੇ ਆਇਆ, ਤੇ ਉਹਨੇ ਸਿਰ ਜਿਹੜਾ ਸੀ ਨਾ, ਬੜੀਆਂ ਗੱਲਾਂ ਹੁੰਦੀਆਂ ਰਹੀਆਂ ਸਾਰਾ ਦਿਹਾੜੀ, ਉਧਰੋਂ ਉਧਰ ਹੀ ਬਹਿਸ ਬਸਾਈ ਹੁੰਦੀ ਰਹੀ। ਤੇ ਉਹਨਾਂ ਨੇ ਸ਼ਾਮਾਂ ਪਈਆਂ ਤੇ ਗੁਰੂ ਸਾਹਿਬ ਦਾ ਸਿਰ ਜਿਹੜਾ ਸੀ ਧੜ ਤੋਂ ਅਲੱਗ ਕਰ ਦਿੱਤਾ। ਆਖਣਗੇ ਵੀ ਹੁਣ ਵੇਖਾਂਗੇ ਕਿਹੜਾ ਇਹਨਾਂ ਦੀ ਰੱਖਿਆ ਕਰਦਾ, ਧੜ ਦੀ ਤੇ ਸਿਰ ਦੀ ਕਿਹੜਾ ਰੱਖਿਆ ਕਰਦਾ। ਉੱਥੇ ਧਰਤੀ ਦੇ ਉੱਤੇ ਇੰਨਾ ਵੱਡਾ ਪਵਿੱਤਰ ਖੂਨ ਪਿਆ ਸੀ, ਚੂਨਾ ਪਿਆ ਇੱਕ ਪਵਿੱਤਰ, ਤੇ ਹਨੇਰੀ ਝੱਖੜ ਝੁੱਲ ਪਿਆ। ਹਨੇਰੀ ਝੱਖੜ ਝੁੱਲ ਪਿਆ, ਬੜਾ ਦੌੜਾ ਭੱਜੀ ਪੈ ਗਈ।
ਦੌੜਾ ਭੱਜੀ ਪے گئی تے جیہڑا ਸਿੱਖ ਸੀ نا ਭਾਈ ਜੇਤਾ, ਉਹਨੇ ਦੁਨੀਆ ਦੇ ਵਿੱਚੋਂ ਕਈ ਵਿੱਚ ਕਹਿੰਦੇ ਨੇ ਵੀ ਵਿੱਚ ਕਈਆਂ ਸਿੱਖਾਂ ਨੇ ਕਿਹਾ ਸੀ, ਜਿਹੜੇ ਗੁਰੂ ਦੇ ਸਿੱਖ ਸਨ, ਵੀ ਸਾਡਾ ਧੜ ਨਾਲੋਂ ਸਿਰ ਅੱਡਾ ਕੀਤਾ ਜਾਵੇ ਤੇ ਇੱਥੇ ਸਾਡਾ ਧੜ ਵੀ ਰਹਿ ਜੇ ਤੇ ਸਾਡਾ ਇੱਥੇ ਸਿਰ ਵੀ ਰਹਿ ਜੇ ਤੇ ਗੁਰੂ ਸਾਹਿਬ ਦਾ ਅਸੀਂ ਸਿਰ ਵੀ ਚੁੱਕ ਕੇ ਲੈ ਜਾਈਏ ਤੇ ਅਸੀਂ ਸੀਸ ਚੁੱਕ ਕੇ ਲੈ ਜਾਈਏ ਤੇ ਧੜ ਵੀ ਲੈ ਜਾਈਏ। ਇਸ ਤਰ੍ਹਾਂ ਵੀ ਕਈ ਗੱਲ ਆਂਹਦੇ ਨੇ। ਤੇ ਉਹਨਾਂ ਨੇ ਕੀਤਾ ਭਾਈ ਜੇਤੇ ਨੇ ਨਾ, ਦੁਨੀਆ ਦੇ ਵਿੱਚੋਂ ਜਦੋਂ ਜ਼ਿਆਦਾ ਭੀੜ ਹੋ ਗਈ ਨਾ, ਤੇ ਸਿਰ ਚੁੱਕ ਲਿਆ ਉਹਨਾਂ ਨੇ। ਸਿਰ ਚੁੱਕ ਕੇ ਭਾਈ ਜੇਤਾ ਤੇ ਪੁਰਾਣੀ ਗਲੀ ਸੀ ਦਿੱਲੀ ਦੇ ਵਿੱਚ, ਉੱਥੇ ਆਂਹਦੇ ਨੇ ਬਾਬਾ ਨਾਨਕ ਵੀ ਗਿਆ ਸੀ ਥੋੜ੍ਹਾ ਜਿਹਾ ਚਿਰ। ਉੱਥੇ ਢਾਈ ਮਹੀਨੇ ਭਾਈ ਗੁਰੂ ਤੇਗ ਬਹਾਦਰ ਜੀ ਜਿਹੜੇ ਨੇ ਸਾਹਿਬ ਜੀ, ਉਹ ਵੀ ਰਹੇ ਹਨ ਉਸ ਗਲੀ ਦੇ ਵਿੱਚ, ਧਰਮਸ਼ਾਲਾ 'ਚ ਢਾਈ ਮਹੀਨੇ ਉਹ ਵੀ ਰਹੇ ਹਨ। ਇਹ ਉੱਥੇ ਨਾ ਸੀਸ ਲੈ ਗਿਆ ਚੁੱਕ ਕੇ ਭਾਈ ਜੇਤਾ। ਲੈ ਗਿਆ ਤੇ ਜਦੋਂ ਲੈ ਗਿਆ ਤੇ ਉਹਦੇ ਨਾਲ ਇੱਕ ਸਿੱਖ ਵੀ ਸੀ। ਜਦੋਂ ਨਿਕਲੇ ਨੇ ਉੱਥੋਂ ਭੀੜ ਭੜੱਕੇ ਚੋਂ ਲੈ ਕੇ ਨਿਕਲੇ ਨੇ ਗੁਰੂ ਦਾ ਸਿੱਖ ਲੈ ਕੇ, ਤੇ ਉੱਥੇ ਉਹ ਧਰਮਸ਼ਾਲਾ 'ਚ ਲੈ ਗਿਆ। ਉੱਥੇ ਇੱਕ ਸਿੱਖ ਆਇਆ, ਦੋ ਆਏ, ਤਿੰਨ ਆਏ, ਚਾਰ ਪੰਜ ਸਿੱਖ ਹੋ ਗਏ। ਤੇ ਉਹਨੇ ਅਰਦਾਸ ਕੀਤੀ, ਉਹਨਾਂ ਨੇ ਪੰਜਾਂ ਸਿੱਖਾਂ ਨੇ ਅਰਦਾਸ ਕੀਤੀ। ਤੇ ਅਰਦਾਸ ਕਰਕੇ ਤੇ ਭਾਈ ਜੇਤੇ ਨੇ ਨਾ ਸੀਸ ਜਿਹੜਾ ਸੀ ਉਹ ਆਪਣੇ ਗਲ ਨਾਲ ਲਾ ਲਿਆ। ਪਾਟੇ ਫੱਟੇ ਕੱਪੜੇ ਸਨ ਗਲ, ਗਰੀਬ ਬਹੁਤ ਸੀ। ਤੇ ਜੁੱਤੀ ਪੈਰੋਂ ਲਾਹ ਲਈ ਵੀ ਜੇ ਜੁੱਤੀ ਸਣੇ ਮੈਂ ਚੁੱਕਾਂ ਨਾ ਗੁਰੂ ਮਹਾਰਾਜ ਦਾ ਸੀਸ ਤੇ ਫੇਰ ਮੈਨੂੰ ਸੋਹੰਦਾ ਨਹੀਂ, ਗੁਰੂ ਸਾਹਿਬ ਨੂੰ ਫੇਰ ਗੱਲ ਨਹੀਂ ਬਣਦੀ। ਜੁੱਤੀ ਲਾਹ ਲਈ ਉਹਨੇ ਤੇ ਉਧਰੋਂ ਪਤਾ ਲੱਗ ਗਿਆ। ਉਹਨਾਂ ਨੇ ਲਿਖ ਕੇ ਚਿੱਠੀ ਲਾਤੀ ਸੀ ਉੱਥੇ ਚਾਂਦਣੀ ਚੌਂਕ 'ਚ ਵੀ ਇਹਨਾਂ ਦੀ ਜਿਹੜਾ ਵੀ ਇਹਨਾਂ ਦੀ ਰੁੱਖਿਆ ਕਰੇਗਾ ਜਾਂ ਕੋਈ ਸੀਸ ਨੂੰ ਛੇੜੇ ਜਾਂ ਕੁਛ ਕਰੇ ਤੇ ਇੱਥੇ ਹੀ ਮੌਤ ਦੇ ਘਾਟ ਉਤਾਰਿਆ ਜਾਏਗਾ ਚਾਂਦਣੀ ਚੌਂਕ 'ਚ, ਜਿਹੜਾ ਵੀ ਇਹਨਾਂ ਨੂੰ ਗਾਂਹ ਹੋਏਗਾ ਇਹਨਾਂ ਦੀ ਰੱਖਿਆ ਕਰਨ ਵਾਸਤੇ। ਤੇ ਉਧਰ ਉਹਨਾਂ ਨੇ ਜਦੋਂ ਪਤਾ ਲੱਗਾ ਵੀ ਸੀਸ ਚੁੱਕਿਆ ਗਿਆ ਗੁਰੂ ਤੇਗ ਬਹਾਦਰ ਦਾ, ਲੈ ਗਿਆ ਚੁੱਕ ਕੇ, ਕੋਈ ਪਤਾ ਨਹੀਂ ਲੱਗਾ ਕੌਣ ਲੈ ਗਿਆ। ਤੇ ਉਹਨਾਂ ਨੇ ਸਾਰੇ ਜਿੰਨੇ ਘੋੜਿਆਂ ਦੇ ਉੱਤੇ ਘੋੜਿਆਂ ਦੇ ਉੱਤੇ ਨੇ ਸਾਰੇ ਦਿੱਲੀ ਦੇ ਆਲੇ ਦੁਆਲੇ ਤੇ ਉਹਨਾਂ ਨੇ ਆਨੰਦਪੁਰ ਤੱਕਰਾਂ ਉਹਨਾਂ ਨੇ ਰਾਹ ਰੋਕ ਦਿੱਤੇ। ਤੇ ਜਿਹਨੇ ਸਿਰ ਚੁੱਕਿਆ ਉਹਨੇ ਆਨੰਦਪੁਰ ਸਾਹਿਬ ਤੇ ਜਾਣਾ ਹੀ ਜਾਣਾ। ਤੇ ਸਾਰੇ ਰਾਹ ਰੋਕ ਦਿੱਤੇ ਵੀ ਕਿਤੋਂ ਦੀ ਲੰਘ ਕੇ ਜਾਏ ਨਾ। ਭਾਈ ਜੇਤਾ ਜਿਹੜਾ ਸੀ ਨਾ, ਉਹਨੇ ਡਾਂਡੇ ਮੀਂਡੇ ਉਹ ਗਿਆ। ਹੁਣ ਤੇ ਸੜਕਾਂ ਨੇ, ਹੈ ਹੀ ਰਾਹ ਹੀ ਹੈ ਨਹੀਂ, ਹੁਣ ਤੇ ਰਾਹ ਹੀ ਹੈ ਨਹੀਂ, ਸੜਕਾਂ ਹੀ ਨੇ, ਜਿੱਧਰ ਨੂੰ ਜਾਓ ਸੜਕਾਂ ਹੀ ਨੇ। ਉਦੋਂ ਰਾਹ ਹੁੰਦੇ ਹਨ, ਜਿੱਧਰ ਨੂੰ ਜੀ ਕੀਤਾ ਡਾਂਡੇ ਮੀਂਡੇ ਸਿੱਧੇ ਹੀ ਪੈ ਜਾਣਾ। ਉਹ ਸਿੱਧਾ ਹੀ ਪੈ ਗਿਆ, ਡਾਂਡੇ ਮੀਂਡੇ ਪੈ ਗਿਆ। ਛਾਟਕਾਰੀ ਜਿੱਧਰ ਨੂੰ ਉਹਨੂੰ ਰਾਹ ਚੰਗਾ ਲੱਗਾ, ਉਹ ਤੁਰ ਗਿਆ। ਬਹੁਤ ਭਾਰੀ ਵਿਖੜਾ ਪੈਂਦਾ ਸੀ, ਨੰਗੀ ਪੈਰੀਂ, ਭੁੱਖਾ ਭਾਣਾ। ਉਹ ਰਾਹ 'ਚ ਜਦੋਂ ਗਿਆ, ਬਹੁਤ ਉਹਦਾ ਸਰੀਰ ਪਿੰਜਰ ਹੋ ਗਿਆ ਭੁੱਖ ਪਾਣੀ ਨਾਲ।
ਭੁੱਖ ਪਾਣੀ نال اوہدا ਸਰੀਰ ਬਹੁਤ ਪਿੰਜਰ ਹੋ ਗਿਆ۔ ਜਿਹੜਾ ਉਹਦਾ ਢਿੱਡ ਸੀ ਉਹ ਵੀ ਨਾਲ ਲੱਗ ਗਿਆ ਲੱਕ ਦੇ, ਉਹ ਇੰਨਾ ਕੁ ਹੋ ਗਿਆ ਮੁੱਠ ਕੁ ਜਿੰਨਾ। ਤੇ ਜਦੋਂ ਰਾਹ 'ਚ ਗਿਆ, ਇੱਕ ਦਰਖਤ ਦੇ ਨਾਲ ਢੋ ਲਾ ਕੇ ਬਹਿ ਗਿਆ। ਬਹਿ ਗਿਆ ਤੇ ਕੋਈ ਸਿੱਖ ਅੱਗੋਂ ਮਿਲਿਆ। ਕੋਈ ਸਿੱਖ ਅੱਗੋਂ ਮਿਲਿਆ ਤੇ ਕਹਿਣ ਲੱਗਾ ਬਈ, ਭਾਈ ਜੇਤਾ ਉਹਨੂੰ ਕਹਿਣ ਲੱਗਾ, ਭਾਈ ਭਾਈ ਸਿੱਖਾ, ਭਈ ਅਨੰਦਪੁਰ ਸਾਹਿਬ ਇੱਥੋਂ ਕਿੰਨੀ ਕੁ ਦੂਰ ਹੈ? ਆਂਦਾ, ਤੂੰ ਕੌਣ ਹੈ? ਆਂਦਾ, ਮੈਂ ਗੁਰੂ ਦਾ ਸਿੱਖ ਵਾਂ। ਆਂਦਾ, ਕੋਲ ਤੇਰੇ ਕੀ ਹੈ? ਉਹਦੇ ਜੀ 'ਚ ਕੋਈ ਸਰਕਾਰੀ ਬੰਦਾ ਹੋਏਗਾ ਇਹ। ਆਂਦਾ, ਮੇਰੇ ਕੋਲ ਗੁਰੂ ਸਾਹਿਬਾਂ ਦੀ ਭੇ- ਭੇਟਾ ਭੇਟਾ ਮੇਰੇ ਕੋਲ ਗੁਰੂ ਸਾਹਿਬ ਦੀ ਭੇਟ ਵਾ। ਆਂਦਾ ਵੀ ਤੂੰ ਗੁਰੂ ਸਾਹਿਬ ਨੂੰ ਮਿਲਣਾ ਕਿ ਅਨੰਦਪੁਰ ਜਾਣਾ? ਆਂਦਾ, ਮੈਂ ਗੁਰੂ ਸਾਹਿਬ ਨੂੰ ਮਿਲਣਾ, ਗੁਰੂ ਸਾਹਿਬ ਨੂੰ ਮਿਲਣਾ ਮੈਂ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਿਲਣਾ ਮੈਂ। ਆਂਦਾ ਵੀ ਉਹ ਤੇ ਉੱਥੇ ਹੈ ਨਹੀਂਗਾ, ਉਹ ਤੇ ਉੱਥੇ ਅਨੰਦਪੁਰ ਸਾਹਿਬ ਹੈ ਨਹੀਂਗਾ। ਗੁਰੂ ਗੋਬਿੰਦ ਸਿੰਘ ਜਿਹੜਾ ਸੀ, ਉਹ ਆਪਣੇ ਸਿੱਖਾਂ ਦਾ, ਉਹਨੂੰ ਪਤਾ ਲੱਗ ਗਿਆ ਸੀ ਜਦੋਂ ਇਹ ਕੰਮ ਹੋਇਆ ਵੀ ਮੇਰੇ ਪਿਓ ਨੇ ਸੀਸ ਜਿਹੜਾ ਵਾ ਅਲੱਗ ਕੀਤਾ ਗਿਆ ਵਾ, ਉਹਨੂੰ ਸਾਰਾ ਪਤਾ ਲੱਗ ਗਿਆ ਸੀ। ਤੇ ਉਹਨੇ ਆਂਦਾ ਵੀ ਮੇਰਾ ਸਿੱਖ ਏਡੀ ਦੂਰੋਂ ਮੇਰੇ ਬਾਪ ਦਾ ਸੀਸ ਲੈ ਕੇ ਤੁਰਿਆ ਆਉਂਦਿਆ ਵਾ। ਤੇ ਉਹਨੇ ਅਨੰਦਪੁਰੋਂ ਤੁਰ ਕੇ ਤੇ ਜਿੱਥੇ ਕੀਰਤਪੁਰ ਵਾ ਨਾ, ਉੱਥੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਤੇ ਅੱਗੇ ਹੋ ਕੇ ਖਲੋਤਾ ਸੀ, ਉਡੀਕਦਾ ਸੀ ਉਹਨੂੰ। ਉਹ ਉਹਨੂੰ ਸਿੱਖ ਆਂਦਾ ਜਿਹੜਾ ਮਿਲਿਆ ਸੀ ਭਾਈ ਜੇਤੇ ਨੂੰ, ਉਹ ਆਂਦਾ ਵੀ ਉਹ ਤੇ ਉਹ ਆਂਦਾ ਭਾਈ ਜੇਤਾ ਵੀ ਜੇ ਅਨੰਦਪੁਰ ਗੁਰੂ ਸਾਹਿਬ ਹੈ ਨਹੀਂ ਗੇ ਨਾ, ਗੁਰੂ ਗੋਬਿੰਦ ਸਿੰਘ ਅਨੰਦਪੁਰ ਹੈ ਨਹੀਂ, ਤੇ ਮੇਰੀ ਕਿੰਨੀ ਕੁ ਪ੍ਰੀਖਿਆ ਲੈਣੀ ਇਹਨੇ। ਪੰਜ ਦਿਨ ਤੇ ਮੈਨੂੰ ਅੱਗੇ ਹੋ ਗਏ ਨੇ ਭੁੱਖੇ ਭਾਣੇ ਨੂੰ ਮੈਂ ਤੁਰਿਆ ਆਉਣ ਡਿਆ ਵਾਂ, ਪਾਣੀ ਨਹੀਂ ਕਿਤੇ, ਰੋਟੀ ਨਹੀਂ, ਕੋਈ ਗੱਲ ਨਹੀਂ, ਜਿੰਨੇ ਮੇਰੇ ਚ ਸਵਾਸ ਨੇ ਮੈਂ ਓਨਾ ਚਿਰ ਤੇ ਤੁਰਾਂਗਾ, ਤੇ ਜੇ ਸਵਾਸ ਮੁੱਕ ਜਾਣਗੇ ਤੇ ਉਹ ਜਾਣੇ ਤੇ ਉਹਦਾ ਕੰਮ ਜਾਣੇ, ਕੋਈ ਗੱਲ ਨਹੀਂ, ਫਿਰ ਮੈਂ ਹੁਣ ਤੁਰਿਆ ਤੇ ਜਾਂਦਾ ਨਹੀਂ ਮੇਰੇ ਕੋਲ। ਜਦੋਂ ਨਾਂ ਸੁਣਿਆ ਵੀ ਉੱਥੇ ਗੁਰੂ ਸਾਹਿਬ ਹੈ ਨਹੀਂ ਗੇ, ਤੇ ਉਹ ਉੱਥੇ ਹੀ ਢੇਰੀ ਹੋ ਗਿਆ ਵੀ ਉੱਥੇ ਗੁਰੂ ਸਾਹਿਬ ਹੀ ਹੈ ਨਹੀਂ ਗੇ। ਤੇ ਜਦੋਂ ਉਹਨੇ ਆਖਿਆ ਨਾ ਵੀ ਨਹੀਂ, ਗੁਰੂ ਸਾਹਿਬ ਤੇ ਕੀਰਤਪੁਰ ਨੇ, ਤੇ ਉਹਦੇ ਵਿੱਚ ਜਾਨ ਪੈ ਗਈ ਵੀ ਚੱਲ ਮੈਂ ਹੁਣ ਮੇਰਾ ਕੋਈ ਗੱਲ ਨਹੀਂ, ਮੈਨੂੰ ਮਿਲਣਗੇ ਤਾਂ ਸਹੀ ਨਾ। ਉਹ ਤੁਰ ਪਿਆ, ਉਹ ਤੁਰ ਪਿਆ ਤੇ ਉੱਥੇ ਆ ਗਿਆ, ਕੀਰਤਪੁਰ ਆ ਗਿਆ। ਜਦੋਂ ਕੀਰਤਪੁਰ ਆਇਆ ਤੇ ਗੁਰੂ ਸਾਹਿਬ ਨੂੰ ਪਤਾ ਲੱਗ ਗਿਆ ਵੀ ਮੇਰਾ ਸਿੱਖ ਆ ਗਿਆ। ਤੇ ਗੁਰੂ ਸਾਹਿਬ ਨੇ ਕੀਤਾ ਵੀ ਉੱਠ ਕੇ ਖਲੋ ਗਿਆ, ਤਖਤ ਦੇ ਉੱਤੇ ਉੱਠ ਕੇ ਖਲੋ ਗਿਆ। ਜਿੰਨੀ ਸੰਗਤ ਸੀ ਨਾ, ਉਹ ਸਾਰੇ ਹੈਰਾਨ ਹੋ ਗਏ ਵੀ ਸਾਰੇ ਬੜੇ ਲੋਕ ਭੇਟਾ ਲਿਆਉਂਦੇ ਨੇ ਤੇ ਗੁਰੂ ਸਾਹਿਬ ਆਂਹਦੇ ਨੇ ਵੀ ਉੱਥੇ ਪਾ ਦਿਓ, ਉੱਥੇ ਪਾ ਦਿਓ, ਖਜ਼ਾਨਿਆਂ 'ਚ ਪਾ ਦਿਓ, ਜਾਂ ਉੱਥੇ ਤੁਸੀਂ ਜੋ ਵੀ ਤੁਹਾਡੇ ਕੋਲ ਭੇਟਾ ਪਾ ਦਿਓ। ਤੇ ਇਹ ਸਿੱਖ ਕੋਈ ਭੇਟਾ ਲੈ ਕੇ ਆਇਆ ਤੇ ਇਹਦੇ ਮਾਰਿਆਂ ਗੁਰੂ ਸਾਹਿਬ ਉੱਠ ਕੇ ਖੜੇ ਹੋ ਗਏ ਨੇ। ਤੇ ਪਾਟੇ ਫੱਟੇ ਕੱਪੜੇ ਨੇ ਇਹਦੇ, ਬਹੁਤ ਬੰਦਾ ਵੀ ਕਿਸ ਤਰ੍ਹਾਂ ਦਾ ਹੈ। ਤੇ ਗੁਰੂ ਸਾਹਿਬ ਜਦੋਂ ਬੂਹੇ 'ਚ ਆਣ ਕੇ ਨਾ, ਜਿਹੜਾ ਸਿੱਖ ਸੀ ਉਹ ਆਇਆ ਨਾ ਜਦੋਂ, ਤੇ ਉੱਥੇ ਭੁੰਜੇ ਬਹਿ ਗਿਆ। ਭੁੰਜੇ ਬਹਿ ਗਿਆ, ਜਿਹੜਾ ਅੱਗੇ ਸੀ ਨਾ ਪਹਿਰੇਦਾਰ, ਉਹਨੂੰ ਆਂਹਦਾ ਵੀ ਮੈਂ ਗੁਰੂ ਸਾਹਿਬ ਨੂੰ ਮਿਲਣਾ, ਗੁਰੂ ਸਾਹਿਬ ਤੱਕ ਨਾ ਮੇਰੀ ਗੱਲ ਪਹੁੰਚਾ ਦੇ ਵੀ ਮੈਂ ਗੁਰੂ ਨੂੰ, ਗੋਬਿੰਦ ਸਿੰਘ ਨੂੰ ਮਿਲਣਾ ਮੈਂ। ਤੇ ਆਂਹਦਾ ਵੀ ਤੂੰ ਉਹਨੂੰ ਮਿਲਣਾ ਤੇ ਜਿਹੜੇ ਕੱਲ੍ਹ ਦੇ ਪਰਸੋਂ ਦੇ ਬੈਠੇ ਨੇ ਉਹਨਾਂ ਨੂੰ ਮਿਲਣਾ, ਤੂੰ ਪਹਿਲਾਂ ਮਿਲਣਾ ਨਾ। ਆਂਹਦਾ ਤੂੰ ਮੇਰੀ ਇੱਕ ਵਾਰੀ ਗੱਲ ਪਹੁੰਚਾ ਦੇ ਗੁਰੂ ਤੱਕ। ਉਹਨੇ ਬੰਦਾ ਘੱਲ ਦਿੱਤਾ ਗੁਰੂ ਸਾਹਿਬ ਤੱਕਰਾਂ ਵੀ ਤੁਹਾਨੂੰ ਬੰਦਾ ਮਿਲਣ ਵਾਲਾ ਆਇਆ। ਤੇ ਉਧਰੋਂ ਗੁਰੂ ਸਾਹਿਬ ਨੇ ਵੀ ਸਿੱਖ ਇੱਕ ਭੇਜ ਦਿੱਤਾ ਵੀ ਇਹਨੂੰ ਗਾਂਹ ਆਉਣ ਦਿਓ, ਇਹਨੂੰ ਆਉਣ ਦਿਓ ਗਾਂਹ। ਉਹ ਗੁਰੂ ਸਾਹਿਬ ਨਾ, ਜਿਹੜਾ ਸਿੱਖ ਸੀ ਨਾ ਭਾਈ ਜੇਤਾ, ਉਹਨੂੰ ਤਾਂ ਕੋਈ ਹੋਸ਼ ਬੋਸ਼ ਹੀ ਨਹੀਂ ਸੀ। ਉਹ ਤਾਂ ਉੱਥੇ ਬੂਹੇ 'ਚ ਹੀ ਬਹਿ ਗਿਆ, ਬੂਹੇ 'ਚ ਹੀ ਬਹਿ ਗਿਆ, ਨਾਲ ਇੱਕ ਦੇ ਲਾਸ਼ ਏ, ਜਿਹੜੀ ਭੇਟਾ ਸੀ ਗੁਰੂ ਸਾਹਿਬ ਦੀ, ਸੀਸ ਲਿਆਂਦਾ ਸੀ ਜਿਹੜਾ, ਉੱਥੇ ਬਹਿ ਗਿਆ। ਤੇ ਉਹਨੇ ਉਹਦੇ ਕੰਨ 'ਚ ਸਿੱਖ ਨੇ ਕਿਹਾ ਹੌਲੀ ਜਿਹੀ ਵੀ ਤੈਨੂੰ ਗੁਰੂ ਸਾਹਿਬ ਆਂਹਦੇ ਨੇ ਵੀ ਆ ਜਾ ਅੰਦਰ, ਮਿਲ ਮੈਨੂੰ ਮਿਲ, ਸਿੱਖ ਨੂੰ ਲਿਆਓ ਸੱਦ ਕੇ। ਤੇ ਇਹਨੂੰ ਆਵਾਜ਼ ਪੈ ਗਈ ਅੰਦਰੋਂ। ਤੇ ਉਹ ਉਹਨੇ ਨਾਲ ਹੀ ਉਹਨੂੰ ਉਦਮ ਹੋ ਗਿਆ ਤੇ ਉੱਠ ਕੇ ਤੇ ਗੁਰੂ ਸਾਹਿਬ ਕੋਲ ਗਿਆ ਤੇ ਗੁਰੂ ਸਾਹਿਬ ਨੇ ਗਲ 'ਚ ਲੈ ਲਿਆ ਉਹਨੂੰ, ਲੈ ਕੇ ਤੇ ਆਪਣੀ ਮਾਂ ਨੂੰ ਉਹਨੇ ਸਮਝਾਇਆ। ਮਾਂ, ਉਹ ਮਾਤਾ ਜਿਹੜੀ ਗੁਜਰੀ ਸੀ, ਉਹ ਵੀ ਉੱਥੇ ਆ ਗਈ ਸੀ, ਉਹ ਵੀ ਖਲੋਤੀ ਲਾਗੇ। ਤੇ ਪੁੱਤਰ ਨੇ ਸਮਝਾਇਆ ਗੁਰੂ ਗੋਬਿੰਦ ਸਿੰਘ ਨੇ ਭਈ ਇਹ ਸਾਡੇ ਲਈ ਭੇਟਾ ਲਿਆਇਆ, ਦਿੱਲੀਓਂ ਆਇਆ। ਤੇ ਮਾਤਾ ਨੇ ਵੀ ਅੱਗੇ ਝੋਲੀ ਕਰ ਦਿੱਤੀ, ਮਾਤਾ ਨੇ ਵੀ ਝੋਲੀ ਕਰ ਦਿੱਤੀ ਤੇ ਗੁਰੂ ਸਾਹਿਬ ਨੇ ਵੀ ਝੋਲੀ ਕਰ ਦਿੱਤੀ। ਤੇ ਉਹਨਾਂ ਨੇ ਮਾਤਾ ਦੀ ਝੋਲੀ 'ਚ ਸੀਸ ਪਾ ਤਾ। ਆਖਣ ਲੱਗੀ ਮਾਤਾ ਬਈ ਤੂੰ ਸਿੱਖਾ ਕੀ ਲਿਆਇਆ? ਤੇ ਆਂਹਦਾ ਤੁਹਾਡੀ ਅਮਾਨਤ ਲਿਆਇਆ ਮਾਤਾ ਜੀ, ਤੁਹਾਡੀ ਅਮਾਨਤ ਲਿਆਇਆ ਮੈਂ। ਮਾਤਾ ਨੂੰ ਪਤਾ ਲੱਗ ਗਿਆ। ਉਹਨਾਂ ਨੂੰ ਉੱਥੇ ਹੁਣ ਮੈਂ ਵੇਖਿਆ, ਗਈ ਹਾਂ, ਮੈਨੂੰ ਹੋ ਗਏ ਪੈਂਤੀ ਕੁ ਸਾਲ ਹੋ ਗਏ ਨੇ, ਉਦੋਂ ਮੈਂ ਗਈ ਹਾਂ ਗੁਰੂ ਅਨੰਦਪੁਰ ਸਾਹਿਬ, ਤੇ ਉਦੋਂ ਵੇਖਿਆ ਸੀ ਉੱਥੇ ਗੁਰਦੁਆਰਾ ਬੜਾ ਸੋਹਣਾ ਬਣਿਆ ਹੋਇਆ, ਜਿੱਥੇ ਸੇ- ਉਹਨਾਂ ਨੇ ਸੀਸ ਦਾ ਸੰਸਕਾਰ ਕੀਤਾ ਸੀ ਨਾ, ਉੱਥੇ ਬੜਾ ਵਧੀਆ ਗੁਰਦੁਆਰਾ ਬਣਿਆ ਅਨੰਦਪੁਰ ਸਾਹਿਬ। ਤੇ ਉਹਨੇ ਆਖਿਆ ਭਾਈ ਜੇਤੇ ਨੂੰ, ਭਈ ਅਸੀਂ ਐਸਾ ਸਿੱਖੀ ਸਜਾਵਾਂਗੇ, ਖਾਲਸਾ ਸਜਾਵਾਂਗੇ, ਜਿਹੜਾ ਰਹਿੰਦੀ ਦੁਨੀਆ ਤੱਕਰਾਂ ਨਾਂ ਦੁਨੀਆ ਤੇ ਸਦਾ ਵਾਸਤੇ ਹੀ ਰਹੇਗਾ। ਤੇ ਸਦਾ ਵਾਸਤੇ ਹੀ ਹੈ, ਸਦਾ ਵਾਸਤੇ ਹੀ ਹੈ। ਸਿੱਖੀ ਕਿਤੇ ਜਾਣ ਡਈ ਹੈ? ਉਹਨਾਂ ਬੜੀ ਮਹਿੰਗੀ ਲਈ ਸੀ ਸਿੱਖੀ, ਸਾਰਾ ਪਰਿਵਾਰ ਵਾਰ ਕੇ।
ਤੇ ਫੇਰ ਉਹਨਾਂ ਨੇ ਸਿੱਖੀ ਲਈ ਸੀ। ਤੇ ਅਸੀਂ ਤੇ ਗਈ ਗੱਲ ਕਰ ਛੱਡਨੇ ਆਂ। ਉਹਨਾਂ ਬੜੀ ਔਖੀ ਸਿੱਖੀ ਲਈ ਸੀ। ਬਾਬੇ ਨਾਨਕ ਦੀ ਗੱਦੀ ਸੰਭਾਲ ਕੇ ਰੱਖੀ ਸੀ ਉਹਨਾਂ ਨੇ, ਬਾਬੇ ਨਾਨਕ ਦੀ ਗੱਦੀ ਸੰਭਾਲ ਕੇ ਰੱਖੀ ਸੀ ਉਹਨਾਂ ਨੇ। ਇਹ ਮੇਰੀ ਗੱਲ ਹੈ, ਜੇ ਮੈਂ ਭੁੱਲ ਗਈ ਹੋਵਾਂ ਤੇ ਮੈਨੂੰ ਮਾਫ਼ ਕਰਨਾ, ਜੇ ਮੈਂ ਭੁੱਲ ਗਈ ਹੋਵਾਂ ਤੇ ਮੈਨੂੰ ਮਾਫ਼ ਕਰਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।